Baba ji ਭਗਤੋ ਗਊਆਂ ਦਾ ਪਾਲੀ ਬਣ ਕੇ ਮਾਤਾ ਰਤਨੋ ਦੇ ਘਰ ਦੇ ਵਿੱਚ ਅੱਜ ਉਹ ਸੁੰਦਰ ਧਰਤੀ ਦੇ ਉੱਤੇ ਆਪਾਂ ਬੈਠੇ ਆ। ਆ ਗੁਰੂ ਦਾ ਝਾੜੀ ਦੇ ਦਰਸ਼ਨ ਕੀਤੇ ਆ ਭਗਤੋ। ਇਸ ਗੁਰੂ ਦਾ ਝਾੜੀ ਦੇ ਹੇਠਾਂ ਬਹਿ ਜਾਣਾ ਬਾਬਾ ਜੀ ਨੇ ਤੇ ਗਊਆਂ ਛੱਡ ਦੇਣੀਆਂ। ਗਊਆਂ ਨੇ ਆਪ ਹੀ ਆਣ ਕੇ ਚੁਗੀ ਜਾਣਾ ਤੇ ਬਾਬਾ ਜੀ ਕੋਲ ਆਣ ਕੇ ਬੈਠੀ ਰਹਿਣਾ। ਸਮਾਂ ਏਦਾਂ ਬੀਤਦਾ ਗਿਆ, ਬਾਰਾਂ ਸਾਲ ਬੀਤ ਗਏ ਭਗਤੋ, ਪਰ ਬਾਬਾ ਜੀ ਨੂੰ ਮਾਤਾ ਰਤਨੋ ਸਮਝ ਨਹੀਂ ਸਕੀ। ਆਖਰ ਜਿਹੜਾ ਸ਼ਿਵ ਭੋਲੇ ਦੇ ਨਾਲ ਬਾਰਾਂ ਸਾਲ ਦਾ ਵਾਅਦਾ ਕੀਤਾ ਹੋਇਆ ਸੀ, ਉਹ ਸਮਾਂ ਪੂਰਾ ਹੋ ਗਿਆ। ਬਾਬਾ ਜੀ ਨੇ ਇੱਧਰ ਆ ਚਰਨ ਗੰਗਾ ਜਿੱਥੋਂ ਚੜ੍ਹਦੀ ਹੈ, ਇੱਧਰਲੇ ਪਾਸੇ ਫਸਲਾਂ ਜਿਹੜੀਆਂ ਲੋਕਾਂ ਦੀਆਂ ਉਜਾੜਨੀਆਂ ਸ਼ੁਰੂ ਕਰ ਦਿੱਤੀਆਂ। ਮਾਤਾ ਰਤਨੋ ਨੂੰ ਉਲਾਂਭੇ ਆਉਣੇ ਸ਼ੁਰੂ ਹੋ ਗਏ ਤੇ ਬਾਬਾ ਜੀ ਨੂੰ ਬੜਸਰ ਥਾਣੇ ਤੋਂ ਪੁਲਿਸ ਜਿਹੜੀ ਆ ਫੜਨ ਦੇ ਵਾਸਤੇ ਆ ਗਈ ਆ। ਤੇ ਮਾਤਾ ਰਤਨੋ ਹੁਣ ਬਾਬਾ ਜੀ ਨੂੰ ਕਹਿੰਦੀ, ਚੱਲ ਛੱਡੀਏ ਅੱਜ ਤਲਾਈਆਂ ਜੇ, ਚੱਲ ਛੱਡੀਏ ਅੱਜ ਤਲਾਈਆਂ ਜੀ, ਕਿਤੇ ਹੋਰ ਲਾ ਲਈਏ ਡੇਰਾ, ਕਿਤੇ ਲੁਕ ਚੱਲ ਵੇ ਬੱਚਿਆ, ਕਿਤੇ ਲੁਕ ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ, ਕਿਤੇ ਲੁਕ ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ।
ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ। ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ।
ਚੱਲ ਲੁਕ ਚੱਲ ਵੇ ਬੱਚਿਆ, ਚੱਲ ਲੁਕ ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ, ਚੱਲ ਲੁਕ ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ।
ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ। ਚੱਲ ਚੱਲ ਵੇ ਬੱਚਿਆ, ਪੁਲਿਸ ਰੋਜ਼ ਮਾਰਦੀ ਗੇੜਾ।
ਲਓ ਭਗਤੋ, ਪੁਲਿਸ ਨੇ ਗੇੜਾ ਮਾਰਨਾ ਸ਼ੁਰੂ ਕੀਤਾ, ਜਿੱਦਾਂ ਦਰਖਾਸਤਾਂ ਦੇਈਦੀਆਂ ਥਾਣਿਆਂ ਦੇ ਵਿੱਚ, ਤੇ ਬਾਬਾ ਜੀ ਨੂੰ ਫੜਨ ਦੇ ਵਾਸਤੇ ਪੁਲਿਸ ਰੇਡ ਕਰਦੀ ਆ। ਮਾਤਾ ਰਤਨੋ ਝੌਂਪੜੀਆਂ ਦੇ ਵਿੱਚ ਕਦੇ ਕਿਤੇ ਲੁਕੋ ਲੈਂਦੀ, ਬੱਚੇ ਨੂੰ ਕਿਤੇ ਲੁਕੋ ਲੈਂਦੀ ਆ, ਪਰ ਬਾਬਾ ਜੀ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਮਾਤਾ ਰਤਨੋ ਇਸ ਕਰਕੇ ਲੁਕਾਉਂਦੀ ਆ। ਬਾਬਾ ਜੀ ਹਾਰ ਕੇ ਮਾਤਾ ਰਤਨੋ ਨੂੰ ਕਹਿੰਦੇ, ਮਾਂ ਗੱਲ ਕੀ ਆ? ਕਹਿੰਦੇ, ਪੁੱਤਰਾ ਐਵੇਂ ਤੈਨੂੰ ਮੈਂ ਲੱਸੀ ਰੋਟੀਆਂ ਖਵਾਉਂਦੀ ਰਹੀ, ਆ ਆ ਹਾਲਤ ਨਾ ਹੁੰਦੀ ਜੇ ਮੈਂ ਤੈਨੂੰ ਘਰ ਦੇ ਵਿੱਚ ਪਾਲੀ ਨਾ ਬਣਾ ਕੇ ਰੱਖਿਆ ਹੁੰਦਾ। ਤੇ ਬਾਬਾ ਜੀ ਕਹਿੰਦੇ, ਮਾਂ ਗੱਲ ਕੀ ਆ? ਕਹਿੰਦੀ, ਤੂੰ ਸਾਰੀਆਂ ਜ਼ਿਮੀਂਦਾਰਾਂ ਦੀਆਂ ਫਸਲਾਂ ਉਜਾੜ ਦਿੱਤੀਆਂ। ਬਾਬਾ ਜੀ ਕਹਿੰਦੇ, ਮੈਂ ਤਾਂ ਕਿਸੇ ਦੀ ਉਜਾੜੀਆਂ ਨਹੀਂ ਫਸਲਾਂ, ਚਲੋ ਦਿਖਾ ਲਓ ਮੈਨੂੰ ਮੈਂ ਕਿਹੜੀਆਂ ਫਸਲਾਂ ਉਜਾੜੀਆਂ। ਤੇ ਭਗਤੋ ਜਾ ਕੇ ਜ਼ਿਮੀਂਦਾਰਾਂ ਨੂੰ ਨਾਲ ਲਿਆ, ਕਹਿੰਦੇ ਦਿਖਾ ਲਓ ਕਿੱਥੇ ਫਸਲਾਂ ਉਜੜੀਆਂ। ਪਰ ਕੀ ਦੇਖਿਆ, ਫਸਲਾਂ ਜਿਹੜੀਆਂ ਅੱਗੇ ਨਾਲੋਂ ਵੀ ਚੌਗਣੀਆਂ ਸਹੀ। ਜੈਕਾਰਾ ਪਾਉਣਾ ਹਰੀ ਦਾ ਬੋਲ।
ਪੁਲਿਸ ਵੀ ਸਾਰੀ ਸ਼ਰਮਿੰਦੀ ਹੋ ਗਈ ਤੇ ਆਂਢ ਗੁਆਂਢ ਜਿੰਨੇ ਜ਼ਿਮੀਂਦਾਰ ਸੀ ਸਾਰੇ ਸ਼ਰਮਿੰਦੇ ਹੋ ਗਏ। ਤੇ ਬਾਬਾ ਜੀ ਮਾਤਾ ਰਤਨੋ ਨੂੰ ਕਹਿੰਦੇ, ਮਾਂ ਮੇਰੀਏ, ਬਸ ਨਹੀਂ ਸੀ ਤੇਰੇ ਲੇਖ ਲਿਖੇ ਭਗਵਾਨ ਨੇ, ਬਸ ਨਹੀਂ ਸੀ ਤੇਰੇ ਲੇਖ ਲਿਖੇ ਭਗਵਾਨ ਨੇ।
ਤੇਰੇ ਲੇਖ ਲਿਖੇ ਭਗਵਾਨ ਨੇ, ਬਸ ਨਹੀਂ ਤੇਰੇ ਲੇਖ ਲਿਖੇ ਭਗਵਾਨ ਨੇ।
ਮਿਹਣੇ ਤਾਨੇ ਝੱਲਣੇ ਸੀ ਮਾਤਾ ਤੇਰੇ ਲਾਲ ਨੇ, ਮਿਹਣੇ ਤਾਨੇ ਝੱਲਣੇ ਸੀ ਮਾਤਾ ਤੇਰੀ ਲਾਲ ਨੇ।
ਮੇਰੇ ਤਾਂ ਚੱਲਣੇ ਸੀ ਮਾਤਾ ਤੇਰੇ ਲਾਲ ਨੇ, ਮੇਰੇ ਤਾਂ ਚੱਲਣੇ ਸੀ ਮਾਤਾ ਤੇਰੇ ਲਾਲ ਨੇ।
ਬਾਰਾਂ ਸਾਲ ਰਹਿ ਕੇ ਅੰਮੀਏ ਤੂੰ ਤਾਂ ਕਦਰ ਨਾ ਪਾਈ, ਹੁਣ ਕਿਉਂ ਤੂੰ ਰੋਵੇਂ ਮਾਤਾ ਮੇਰੀ ਨੀ, ਮੇਰੀ ਨੀ ਤੂੰ ਤਾਂ ਕਦਰ ਨਾ ਪਾਈ। ਹੁਣ ਕਦੋਂ ਰੋਵੇਂ ਮਾਤਾ ਮੇਰੀ, ਮੇਰੀ ਨੀ ਤੈਨੂੰ ਸਮਝ ਨਾ ਆਈ, ਸਮਝ ਨਾ ਆਈ। ਹੁਣ ਕਿਉਂ ਤੂੰ ਰੋਵੇਂ ਮਾਤਾ ਮੇਰੀ ਨੀ, ਮੇਰੀ ਨੀ ਤੈਨੂੰ ਸਮਝ ਨਾ ਆਈ। ਲਓ ਭਗਤੋ, ਮਾਤਾ ਰਤਨੋ ਨੇ ਜਦੋਂ ਆਖਿਆ ਵਾ ਬਾਬਾ ਜੀ ਨੂੰ ਬਾਰਾਂ ਸਾਲ ਲੱਸੀ ਰੋਟੀਆਂ ਖਵਾਉਂਦੀ ਰਹੀ, ਤੇ ਆ ਬੌੜਿਆ ਬੋਹੜ ਦੇ ਵਿੱਚ ਚਮਟਾ ਮਾਰਿਆ ਬਾਬਾ ਜੀ ਨੇ, ਕੱਢ ਕੇ ਰੋਟੀਆਂ ਦਿਖਾਤੀਆਂ। ਕਹਿੰਦੇ ਮਾਤਾ ਇੱਕ ਵੀ ਰੋਟੀ ਘੱਟ ਤਾਂ ਨਹੀਂ ਦੇਖ ਲਾ। ਮਾਤਾ ਰਤਨੋ ਹੁਣ ਸ਼ਰਮਿੰਦੀ ਹੋ ਗਈ ਆ ਤੇ ਬਾਬਾ ਜੀ ਨੇ ਚਮਟਾ ਮਾਰਿਆ ਤੇ ਲੱਸੀਆਂ ਦੇ ਫੁਹਾਰੇ ਬਣਾਤੇ। ਕਹਿੰਦੇ ਮਾਤਾ ਦਸ ਗੁਣਾ ਲੱਸੀ ਬੰਦ ਹੋ ਗਈ, ਇੱਥੇ ਆਉਣਗੇ ਸੰਗਤਾਂ, ਚੇਤ ਦੇ ਮਹੀਨੇ ਮੇਰੇ ਦਰਬਾਰ ਦੇ ਵਿੱਚ ਮੇਲੇ ਲੱਗਣ ਕਰਨਗੇ ਤੇ ਰੌਣਕਾਂ ਲੱਗਣ ਕਰਨਗੀਆਂ, ਲੱਖਾਂ ਲੋਕੀ ਭਗਤ ਆਉਣ ਕਰਨਗੇ ਤਾਂ ਤੇਰੇ ਕੋਲੋਂ ਮੁਰਾਦਾਂ ਪਾਉਣ ਕਰਨਗੇ, ਪਰ ਮਾਤਾ ਤੇਰੇ ਕੋਲ ਮੈਂ ਹੁਣ ਚੱਲਾਂ। ਮਾਂ ਰੋਂਦੀ ਰਤਨੋ, ਕਹਿੰਦੀ ਜੋਗੀਆ ਇੱਕ ਰਾਤ ਰਹਿ ਜਾਏ ਕੋਈ ਬੰਦਾ ਤੇ ਉਹਦੇ ਨਾਲ ਪਿਆਰ ਪੈ ਜਾ, ਤੂੰ ਮੇਰੇ ਕੋਲ ਬਾਰਾਂ ਸਾਲ ਕੱਟੇ ਆ, ਮੈਨੂੰ ਏਦਾਂ ਛੱਡ ਕੇ ਨਾ ਜਾ। ਪਰ ਬਾਬਾ ਜੀ ਕਹਿੰਦੇ ਮਾਤਾ ਫਕੀਰ ਕਿਸੇ ਦੇ ਮਿੱਤਰ ਨਹੀਂ ਹੁੰਦੇ, ਫਕੀਰ ਤੇ ਸੱਪ ਜਿਹੜੇ ਕਦੇ ਕਿਸੇ ਦੇ ਮਿੱਤਰ ਨਹੀਂ, ਜਦੋਂ ਚਾਹੇ ਡੰਗ ਮਾਰ ਦਿੰਦੇ ਨੇ, ਇਹਨਾਂ ਨੂੰ ਕੋਈ ਕਿਸੇ ਨਾਲ ਪਿਆਰ ਨਹੀਂ। ਇਸ ਕਰਕੇ ਮਾਂ ਮੇਰੀਏ ਤੇਰੇ ਨਾਲ ਮੈਂ ਵਾਅਦਾ ਕਰਦਾ, ਤੇਰੇ ਘਰ ਮੈਂ ਬਾਰਾਂ ਸਾਲ ਕੱਟੇ ਆ, ਇਹਦੇ ਬਦਲੇ ਜਦੋਂ ਤੂੰ ਮੈਨੂੰ ਯਾਦ ਕਿਤੇ ਕਰੇਗੀ ਤੈਨੂੰ ਮੈਂ ਸਾਹਮਣੇ ਦਰਸ਼ਨ ਨਹੀਂ ਦਿਆ ਕਰਾਂਗਾ, ਤੈਨੂੰ ਮੈਂ ਸੁਪਨੇ ਵਿੱਚ ਆਣ ਕੇ ਦਰਸ਼ਨ ਦਿਆ ਕਰਾਂਗਾ। ਜੈਕਾਰਾ ਪੌਣਾ ਵਾਲੀ ਦਾ।
ਬਾਰਾਂ ਸਾਲ ਮਾਤਾ ਦੇ ਕੋਲ ਕੱਟੇ, ਪਰ ਬਾਬਾ ਜੀ ਉਹਦੇ ਮਿੱਤ ਵੀ ਨਹੀਂ ਬਣੇ। ਬਾਬਾ ਜੀ ਬਣਦੇ ਨੇ ਸੱਚ ਦੇ ਪੁਜਾਰੀਆਂ ਦੇ ਮਿੱਤ, ਜਿਹੜਾ ਸੱਚ ਬੋਲਦਾ ਤੇ ਨਾਮ ਜਪਦਾ। ਨਾਮ ਜਪਣਾ ਤੇ ਨਾਮ ਨੂੰ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਨੂੰ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਨੂੰ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਨੂੰ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਲਓ ਭਗਤੋ, ਬਾਬਾ ਜੀ ਨੇ ਹੁਣ ਆਉਣ ਦੀ ਤਾਂ ਨਹੀਂ ਕਾਹਲੀ ਕਿਸੇ ਨੂੰ ਹੈ।
ਨਾ ਜੀ, ਨਾ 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 ਨਾ।
ਮੈਂ ਕਿਹਾ ਕਥਾ ਜਿਹੜੀ ਅਧੂਰੀ ਨਹੀਂ ਛੱਡਣੀ ਚਾਹੀਦੀ। ਲਓ ਜਿਸ ਵੇਲੇ ਬਾਬਾ ਪੌਣਾ ਹਾਰੀ ਨੇ ਜੱਫੀ ਰੋਟੀਆਂ
ਉਹ ਚੁੱਪ ਕਰਕੇ ਬਹਿ ਜਾਓ।
ਓਏ ਹੈਪੀ, ਚੁੱਪ ਕਰੋ।
ਠੀਕ ਆ, ਚੁੱਪ ਕਰ ਜਾਓ।
ਰੋਟੀਆਂ ਕੱਢ ਕੇ ਦਿਖਾਤੀਆਂ, ਮਾਤਾ ਰਤਨੋ ਕਹਿੰਦੀ ਜੋਗੀਆ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਪਰ ਬਾਬਾ ਜੀ ਕਹਿੰਦੇ ਮਾਤਾ ਮੇਰੀਏ, ਫਕੀਰਾਂ ਨੂੰ ਤੇਰੇ ਨਾਲ ਕੋਈ ਪਿਆਰ ਨਹੀਂ, ਫਕੀਰ ਕਦੇ ਕਿਸੇ ਦੇ ਮਿੱਤਰ ਨਹੀਂ। ਤੇ ਆ ਸਾਡੇ ਸਾਹਮਣੇ ਬਾਬਾ ਜੀ ਬੈਠੇ, ਨਾਲੇ ਮੇਰੇ ਰਿਸ਼ਤੇਦਾਰ ਵੀ ਆ। ਜੇ ਮੇਰੇ ਨਾਲ ਲੜ ਪਏ ਤਾਂ ਮੇਰੇ ਨਾਲ ਕਹਿ ਕੇ ਸਾਲ ਤੱਕ ਨਹੀਂ ਬੋਲਦੇ। ਇਹਨਾਂ ਨੂੰ ਮਨਾਉਣਾ ਪੈਂਦਾ ਬੜੇ ਤਰੀਕੇ ਨਾਲ ਫਿਰ, ਕਿਉਂਕਿ ਇਹਨਾਂ ਇਹਨਾਂ ਤੇ ਗੁੱਸਾ ਥੋੜੀ ਆ, ਇਹਨਾਂ ਦਾ ਇਦਾਂ ਦੇ ਰਵੱਈਆ ਹੀ ਸੰਤਾਂ ਦਾ ਇਹੋ ਹੀ ਹੁੰਦਾ।
ਬਾਹਰ ਖੜਾ ਹੋ, ਚੱਲ।
ਫੱਕਰ ਅਸਲ ਵਿੱਚ ਉਹ ਗਿਣਿਆ ਜਾਂਦਾ, ਜੇ ਮੈਂ ਮੇਰੀ ਨੂੰ ਮਾਰ ਕੇ ਬੰਦਿਆ ਨਿੱਕੀ ਕਰਕੇ ਕੁੱਟ ਭਰੇ ਖਜ਼ਾਨੇ ਗੁਰੂ ਦੇ, ਫਿਰ ਸੰਭਲ ਸੰਭਲ ਕੇ ਜਰਾ। ਭਗਤੋ, ਜਿਸ ਵੇਲੇ ਬਾਬਾ ਜੀ ਪੌਣਾ ਹਾਰੀ ਦੀਆਂ ਬਹੁਤ ਜ਼ਿਆਦਾ ਮਿਹਨਤਾਂ ਕੀਤੀਆਂ ਨਾ ਮਾਤਾ ਰਤਨੋ ਨੇ, ਤੇ ਮਾਤਾ ਰਤਨੋ ਨੂੰ ਬਾਬਾ ਜੀ ਕਹਿੰਦੇ ਚੱਲ ਫੇਰ ਮਾਤਾ ਤੇਰੇ ਉੱਤੇ ਤਰਸ ਕਰਦਾ, ਤੇਰੀ ਇਸ ਜਗ੍ਹਾ ਕੁੱਲੀ ਦੇ ਵਿੱਚ ਮੈਂ ਨਹੀਂ ਆਉਣਾ ਹੁਣ, ਮੈਂ ਗੁਰੂ ਨਾਥ ਝਾੜੀ ਦੇ ਕੋਲ ਡੇਰਾ ਲਾ ਲੈਣਾ ਤੇ ਉੱਥੇ ਮੇਰੀਆਂ ਰੋਟੀਆਂ ਦੇ ਜਾ ਕਰੀ, ਤੇ ਫੱਕਰ ਇੱਥੇ ਹੀ ਬੈਠਣ ਕਰਨਗੇ, ਧੂਣੇ ਇੱਥੇ ਲਾਉਣ ਕਰਨਗੇ। ਬਾਬਾ ਜੀ ਨੇ ਫਿਰ ਗੁਰੂ ਨਾਥ ਝਾੜੀ ਦੇ ਕੋਲ ਧੂਣਾ ਲਾਇਆ। ਭਗਤੋ, ਧੂਣਾ ਲਾ ਕੇ ਮਾਤਾ ਰਤਨੋ ਨੇ ਹੁਣ ਸ਼ਰਮਿੰਦੀ ਹੋਈ ਨੇ ਉੱਥੇ ਰੋਟੀਆਂ ਜਾ ਕੇ ਦੇ ਕੇ ਉਹਨੇ ਹੁਣ ਪਤਾ ਕਿ ਇਹਨੇ ਕਿਹੜਾ ਖਾਣੀਆਂ, ਅੱਗੇ ਇਹਨੇ ਚਿਰਾਂ ਨੇ ਕੱਢ ਕੇ ਦਿਖਾਤੀਆਂ ਤਾਂ ਹੁਣ ਕਿੱਥੋਂ ਖਾਣੀਆਂ ਨੇ। ਪਰ ਮਾਤਾ ਰਤਨੋ ਨੇ ਆਪਣੀ ਫਾਰਮੈਲਿਟੀ ਜ਼ਰੂਰ ਪੂਰੀ ਕਰ। ਪਰ ਕਹਿੰਦੇ ਜਦੋਂ ਫਕੀਰ ਜਿਹੜਾ ਨਾ ਫਕੀਰ ਆ, ਉਹ ਓਨਾ ਚਿਰ ਫਕੀਰ ਆ ਜਿੰਨਾ ਚਿਰ ਉਹ ਦੁਨੀਆ ਦੇ ਵਿੱਚ ਨਹੀਂ ਆਉਂਦਾ। ਜਦੋਂ ਦੁਨੀਆ ਦੇ ਸਾਹਮਣੇ ਆ ਗਿਆ, ਫਿਰ ਉਹ ਛੱਪਰ ਹੋ ਜਾਂਦੇ ਨੇ। ਬਾਬਾ ਜੀ ਨੇ ਗੁਰੂ ਨਾਲ ਝਾੜੀ ਕੋਲ ਡੇਰਾ ਲਾ ਲਿਆ। ਓਨਾ ਚਿਰ ਨੂੰ ਗੁਰੂ ਗੋਰਖਨਾਥ ਔਰ ਜੰਮੂ ਕਸ਼ਮੀਰ ਵੱਲੋਂ ਘੁੰਮਦਾ ਘੁਮਾਉਂਦਾ ਕਟੜੇ ਵੱਲੋਂ ਇੱਥੇ ਆ ਪਹੁੰਚਾ। ਉਹਨੂੰ ਪਤਾ ਲੱਗਾ ਕਿ ਬਾਰਾਂ ਸਾਲ ਦੀਆਂ ਲੱਸੀ ਰੋਟੀਆਂ ਇੱਕ ਛੋਟੇ ਜਿਹੇ ਬਾਲਕੇ ਤੇ ਕੱਢ ਕੇ ਦਿਖਾ ਦਿੱਤੀਆਂ। ਉਹ ਟੱਕਰ ਲੈਣ ਦੇ ਵਾਸਤੇ ਬਾਬਾ ਜੀ ਕੋਲ ਕਹਿੰਦਾ, ਜੇਕਰ ਹੁਣ ਜਿੱਦਾਂ ਸਾਡੀ ਮੋਦੀ ਸਰਕਾਰ ਗੱਲ ਕਰਦੀ ਆ ਵੀ ਜੇ ਇਹ ਭਗਵੰਤ ਮਾਨ ਵੀ ਮੇਰਾ ਹੋ ਜਾਏ ਤਾਂ ਸਾਰਾ ਮੇਰਾ ਹੀ ਰਾਜ ਹੋ ਸਕਦਾ, ਏਦਾਂ ਹੀ ਸੰਤ ਵੀ ਇਹ ਗੱਲ ਕਰਦੇ ਆ ਕਿ ਜੇ ਇਹ ਚੇਲਾ ਮੇਰਾ ਬਣ ਜਾਏ ਤਾਂ ਨਾਥਾਂ ਦਾ ਨਾਥ ਕਹਾਵੇਗਾ, ਸਭ ਤੋਂ ਵੱਡਾ ਮੈਂ ਬਾਦਸ਼ਾਹ ਕਹਾਵਾਂਗਾ। ਬਾਬਾ ਜੀ ਨੂੰ ਘੇਰ ਲਿਆ ਆਣ ਕੇ ਇਸ ਜਗ੍ਹਾ ਤੇ ਗੁਰੂ ਨਾਨਕ ਝਾੜੀ ਦੇ ਕੋਲ ਆਣ ਕੇ ਤੇ ਕਹਿੰਦੇ, ਗੱਲ ਸੁਣ ਬਈ, ਅਸੀਂ ਸੁਣਿਆ ਤੂੰ ਬਾਰਾਂ ਸਾਲ ਦੀਆਂ ਲੱਸੀ ਰੋਟੀਆਂ ਕੱਢ ਕੇ ਦਿਖਾ ਦਿੱਤੀਆਂ। ਬਾਬਾ ਜੀ ਕੁਛ ਨਹੀਂ ਬੋਲੇ, ਗੁਰੂ ਨਾਨਕ ਝਾੜੀ ਕੋਲ ਬੈਠੇ ਨਾਮ ਜਪ ਰਹੇ ਆ। ਕਹਿੰਦੇ ਜੇ ਤੂੰ ਵਾਕਈ ਗੁਰੂ ਦਾ ਕਿਸੇ ਦਾ ਛੱਡਿਆ ਤਾਂ ਮੇਰੇ ਨਾਲ ਤੇ ਸਵਾ ਲੱਖ ਚੇਲਾ ਆ, ਇਹਨੂੰ ਭੁੱਖ ਲੱਗੀ ਆ, ਇਹਨੂੰ ਕਿਸੇ ਤਰੀਕੇ ਨਾਲ ਰਜਾ ਕੇ ਦਿਖਾ। ਬਾਬਾ ਜੀ ਕੋਲ ਮਾਤਾ ਰਤਨੋ ਦੀਆਂ ਦਸ ਬਾਈਆਂ ਦਸ ਬਾਰਾਂ ਗਾਈਆਂ ਆ, ਪਰ ਬਾਬਾ ਜੀ ਨੇ ਅੱਖਾਂ ਖੋਲੀਆਂ ਤੇ ਚਿੱਪੀ ਲਈ ਆ ਇੱਕ ਔਂਸਰ ਗਾਉਂ ਬੱਚੀ, ਡੇਢ ਕੁ ਸਾਲ ਦੀ ਬੱਚੀ, ਉਹਦੇ ਤੇ ਥਾਪੀ ਮਾਰੀ ਆ ਤਾਂ ਚਿੱਪੀ ਮੂਹਰੇ ਰੱਖ ਦਿੱਤੀ ਆ। ਭਗਤੋ, ਬਿਨਾਂ ਚੋਣ ਤੋਂ ਚਿੱਪੀ ਜਿਹੜੀ ਆ ਦੁੱਧ ਨਾਲ ਭਰ ਗਈ। ਜੈਕਾਰਾ ਪਾਉਣਾ ਹਰੀ ਦਾ, ਬੋਲੋ।
ਬੋਲ ਸੱਚੇ ਦਰਬਾਰ ਕੀ ਜੈ।
ਗੁਰੂ ਗੋਰਖਨਾਥ ਨੂੰ ਕਿਹਾ, ਲਾਓ ਬਾਬਾ ਜੀ, ਆਹ ਲਓ ਚਿੱਪੀ ਤੇ ਤਿੰਨ ਸੌ ਆ ਜਿਹੜਾ ਸਵਾ ਲੱਖ ਚੇਲਾ ਤੁਹਾਡਾ, ਇਹਨੂੰ ਛਕਾ ਦਿਓ। ਉਹ ਕਹਿੰਦਾ ਤੇਰਾ ਦਿਮਾਗ ਖਰਾਬ ਆ, ਆ ਚਿੱਪੀ ਦੇ ਵਿੱਚੋਂ ਸਵਾ ਲੱਖ ਚੇਲਾ ਕਿੱਥੋਂ ਲੱਗ ਸਕਦਾ? ਕਹਿੰਦਾ ਮਹਾਰਾਜ ਤੁਸੀਂ ਛਕਾਓ ਤਾਂ ਸਹੀ। ਸਵਾ ਲੱਖ ਚੇਲਾ ਜਿਹੜਾ ਚਿੱਪੀ ਦੇ ਵਿੱਚੋਂ ਦੁੱਧ ਨਾਲ ਜਾਤਾ, ਪਰ ਚਿੱਪੀ ਚੋਂ ਦੁੱਧ ਹੀ ਨਹੀਂ ਮੁੱਕਿਆ। ਜੈਕਾਰਾ ਪਾਉਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਰ ਕੀ। ਉਹਨੇ ਦੇਖਿਆ ਵਾਕਈ ਵਿੱਚ ਪਹੁ ਪਹੁੰਚਾ ਫਕੀਰ ਹੈ। ਤਾਂ ਉਹ ਆਪਣੇ ਚੇਲਿਆਂ ਨੂੰ ਕਹਿੰਦਾ, ਇਹਨੂੰ ਫੜ ਲਓ, ਜਾਵੇ ਨਾ ਹੁਣ, ਇਹ ਨੱਸਣਾ ਨਹੀਂ ਚਾਹੀਦਾ, ਇਹਦੇ ਫੜ ਕੇ ਨਾ ਜਿਹੜੀਆਂ ਮੇਰੀਆਂ ਮੁੰਦਰਾਂ ਇਹਦੇ ਕੰਨਾਂ 'ਚ ਪਾਉਣੀਆਂ ਸ਼ੁਰੂ ਕਰ ਦਿਓ। ਭਗਤੋ, ਜਿਹੜਾ ਮੁੰਦਰਾਂ ਪਾਉਣੀਆਂ ਸ਼ੁਰੂ ਕਰਤੀਆਂ, ਬਾਬਾ ਜੀ ਦੇ ਕੰਨਾਂ ਵਿੱਚੋਂ ਖੂਨ ਨਹੀਂ ਦੁੱਧ ਵਗਣਾ ਸ਼ੁਰੂ ਹੋ ਗਿਆ। ਤੇ ਉਹ ਹੁਣ ਚੇਲੇ ਦੱਸਦੇ ਆ, ਕਹਿੰਦੇ ਜੀ ਖੂਨ ਨਹੀਂ ਵਗਦਾ, ਇਹ ਤਾਂ ਦੁੱਧ ਵਗਦਾ, ਮੁੰਦਰਾਂ ਵਿੱਚ ਪੈਂਦੀਆਂ ਨਹੀਂ। ਉਹ ਕਹਿੰਦਾ ਕੋਈ ਨਹੀਂ, ਉੱਠ ਕੇ ਮੈਂ ਕਰਦਾ।
ਬਾਬਾ ਜੀ ਨੂੰ ਫੜ ਲਿਆ ਨੇ ਗੁਰੂ ਗੋਰਖਨਾਥ ਨੇ। ਕਹਿੰਦਾ ਤੂੰ ਐਡੀ ਸ਼ਕਤੀ ਵਾਲਾ, ਤੂੰ ਮੇਰਾ ਚੇਲਾ ਬਣ ਜਾ। ਕਹਿੰਦਾ ਮਹਾਰਾਜ ਮੈਂ ਪਹਿਲੇ ਚੇਲਾ ਬਣਿਆ ਹੋਇਆ ਕਿਸੇ ਦਾ, ਉਹਦਾ ਠੀਕ ਆ, ਮੈਂ ਤੁਹਾਡੇ ਵਿੱਚ ਬਹਿ ਕੇ ਭਗਤੀ ਕਰ ਸਕਦਾ। ਉਹ ਗੁਰੂ ਗੋਰਖਨਾਥ ਮੰਨਿਆ ਨਹੀਂ। ਕਹਿੰਦਾ ਜਿੰਨਾ ਚਿਰ ਤੂੰ ਮੇਰਾ ਚੇਲਾ ਨਹੀਂ ਨਾ ਬਣਨਾ, ਓਨਾ ਚਿਰ ਮੇਰੇ ਮਨ ਨੂੰ ਸਬਰ ਨਹੀਂ ਆਉਣਾ। ਕਹਿੰਦਾ ਜੀ ਮੈਂ ਦੂਜਾ ਚੇਲਾ ਨਹੀਂ ਬਣ ਸਕਦਾ, ਮੈਂ ਪਹਿਲੇ ਹੀ ਚੇਲਾ ਬਣਿਆ ਹੋਇਆ। ਤੇ ਉਹਨੇ ਹਾਰ ਮੰਨਦੇ ਹੋਏ ਦੇਖ ਕੇ ਗੁਰੂ ਗੋਰਖਨਾਥ ਜਿਹਦੇ ਮਿਰਗਸ਼ਾਲਾ ਦੇ ਉੱਤੇ ਬਹਿੰਦਾ ਸੀ ਨਾ, ਉਹ ਕਹਿੰਦਾ ਲੈ ਇਹ ਮੈਂ ਅਸਮਾਨ ਦੇ ਉੱਤੇ ਚਾੜ੍ਹ ਦਿੱਤੀ ਆ ਮਿਰਗਸ਼ਾਲਾ, ਤੇ ਇਹਨੂੰ ਹੁਣ ਥੱਲੇ ਤਾਰ ਕੇ ਦਿਖਾਵੇ। ਬਾਬਾ ਜੀ ਕਹਿੰਦੇ ਮੂਰਖਾ, ਇਹ ਤੇਰੇ ਵਿੱਚ ਬਹੁਤ ਤਕੜੀ ਮੂਰਖਤਾ, ਇਹ ਮਿਰਗਸ਼ਾਲਾ ਮੇਰੇ ਵਾਸਤੇ ਤਾਂ ਕੱਖ ਨਹੀਂ, ਜੇ ਮੈਂ ਅਸਮਾਨ ਨੂੰ ਪਾੜਨਾ ਚਾਹਾਂ ਤਾਂ ਅਸਮਾਨ ਪਾੜ ਸਕਦਾ। ਬਾਬਾ ਜੀ ਨੇ ਹੱਥ ਦੇ ਵਿੱਚ ਚਮਟਾ ਫੜਿਆ ਸੀ, ਸ਼ਿਵ ਭੋਲੇ ਦਾ ਨਾਂ ਲੈ ਕੇ ਛੱਡਿਆ ਭਗਤੋ ਅਸਮਾਨੀ, ਤੇ ਮਿਰਗਸ਼ਾਲਾ ਜਿਹੜੀ ਆ ਪਾੜ ਕੇ ਕਈ ਉਹਦੇ ਟੋਟੇ ਕਰਕੇ ਥੱਲੇ ਸਿੱਟਤੀ ਆ।
ਜਗਰਾ ਪਾਰੀ ਦਾ
ਬੋਲ ਸੱਚੇ ਦਰਬਾਰ ਕੀ ਜੈ।
ਹੁਣ ਗੁਰੂ ਗੋਰਖਨਾਥ ਕੋਲੋਂ ਇਹ ਦੇਖਿਆ ਨਹੀਂ ਗਿਆ। ਗੁਰੂ ਗੋਰਖਨਾਥ ਕਹਿੰਦਾ ਮੈਂ ਹੁਣ ਤਾਂ ਚੇਲਿਓ ਮਰ ਜਾਓ, ਮਰ ਜਾਓ, ਪਰ ਇਹ ਇਹ ਛੋਟਾ ਜਿਹਾ ਬਾਲਕ ਤੁਹਾਡੇ ਹੱਥੋਂ ਜੀਂਦਾ ਨਹੀਂ ਜਾਣਾ ਚਾਹੀਦਾ, ਇਹਨੂੰ ਮਾਰ ਦਿਓ ਕਿਸੇ ਤਰੀਕੇ ਨਾਲ। ਬਾਬਾ ਜੀ ਨੇ ਸ਼ਿਵ ਭੋਲੇ ਨੂੰ ਭਗਤੋ ਯਾਦ ਕੀਤਾ ਤੇ ਅਸਮਾਨ ਦੇ ਵਿੱਚੋਂ ਮੋਰ ਆਇਆ ਤੇ ਬਾਬਾ ਜੀ ਉੱਤੇ ਮੋਰ ਦੇ ਉੱਤੇ ਬੈਠ ਕੇ ਅਸਮਾਨੀ ਉਡਾਰੀ ਮਾਰ ਗਏ। ਭਗਤੋ ਜੈਕਾਰਾ ਪਾਉਣਾ ਖਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੋਰ ਦੇ ਉੱਤੇ ਚੜ੍ਹ ਕੇ ਬਾਬਾ ਜੀ ਕਿੱਥੇ ਪਹੁੰਚੇ? ਜਿੱਥੇ ਹੁਣ ਗੁਫਾ ਆ ਭਗਤੋ ਧੌਲੀ ਧਾਰ, ਜਿੱਥੇ ਜਾ ਕੇ ਆਪਾਂ ਮੱਥਾ ਟੇਕਦੇ ਆ। ਬਾਬਾ ਜੀ ਉਸ ਗੁਫਾ ਦੇ ਵਿੱਚ ਜਾ ਕੇ ਉਤਾਰਾ ਲੈ ਲਿਆ। ਜਿਸ ਵੇਲੇ ਉਤਾਰਾ ਲਿਆ ਤੇ ਤੜਕਸਾਰ ਹੋਈ, ਬਾਬਾ ਜੀ ਨੇ ਸ਼ੰਖ ਵਜਾਉਣਾ ਸੀ, ਸ਼ੰਖ ਵਜਾਉਂਦੇ ਹੁੰਦੇ ਸੀ। ਤੇ ਬਾਬਾ ਜੀ ਦਾ ਚੇਲਾ ਬਣਿਆ ਸੀ, ਇਸ ਗੁਰੂ ਗੋਰਖਨਾਥ ਦਾ ਚੇਲਾ ਬਣਿਆ ਸੀ ਭਰਥਰੀ ਨਾਥ ਉਸ ਵੇਲੇ। ਤੇ ਭਰਥਰੀ ਨਾਥ ਨੂੰ ਗੁਰੂ ਗੋਰਖਨਾਥ ਨੇ ਆਖਿਆ, ਭਗਤਾ ਤੇਰੇ ਤੋਂ ਉੱਤੇ ਚੇਲਾ ਕੋਈ ਨਹੀਂ ਮੇਰਾ, ਜਾ ਬਾਬੇ ਨੂੰ ਫੜ ਕੇ ਲੈ ਕੇ ਆ ਜਿੱਥੇ ਵੀ ਹੈਗਾ। ਹੁਣ ਭਰਥਰੀ ਨਾਥ ਦੀ ਜਗ੍ਹਾ ਦੇਖੀ ਆ ਉੱਤਲੇ ਪਾਸੇ, ਭਰਥਰੀ ਨਾਥ ਵੀ ਉੜਿਆ ਤੇ ਉਹਨੇ ਜਾ ਕੇ ਉਸ ਜਗ੍ਹਾ ਤੇ ਜਾ ਕੇ ਉਤਾਰਾ ਲੈ ਲਿਆ। ਉਧਰੋਂ ਤੜਕੇ ਚਾਰ ਵਜੇ ਦਾ ਸਮਾਂ ਹੋ ਗਿਆ ਤੇ ਸ਼ੰਖ ਵਜਿਆ ਬਾਬਾ ਜੀ ਦਾ। ਭਰਥਰੀ ਨਾਥ ਕਹਿੰਦਾ ਲੱਭ ਰਿਹਾ ਮੈਂ ਹੁਣ। ਉਸ ਵੇਲੇ ਭਰਥਰੀ ਨਾਥ ਨੇ ਜਾ ਕੇ ਗੁਫਾ ਦੇ ਵਿੱਚੋਂ ਬਾਬਾ ਜੀ ਨੂੰ ਲੱਭ ਲਿਆ।
ਬਾਹਾਂ ਤੋਂ ਫੜ ਲਿਆ ਬਾਬਾ ਜੀ ਨੂੰ, ਕਹਿੰਦਾ ਫਿਰ ਆਪਣੇ ਆਪ ਚੱਲੇਗਾ ਕਿ ਜਾਂ ਮੈਂ ਤੈਨੂੰ ਧੱਕੇ ਨਾਲ ਖੜਾਂ। ਤੇ ਉਸ ਵੇਲੇ ਬਾਬਾ ਜੀ ਕਹਿੰਦੇ, ਗੱਲ ਸੁਣ ਭਗਤਾ, ਤੂੰ ਆਪਣਾ ਹਿਸਾਬ ਤੋਂ ਲਾ ਲਾ, ਜੇ ਤੇਰਾ ਮੈਨੂੰ ਗੁਰੂ ਨਹੀਂ ਫੜ ਸਕਿਆ ਤਾਂ ਮੈਂ ਤੇਰੇ ਕੋਲੋਂ ਫੜ ਪਾਉਣਾ। ਇਸ ਕਰਕੇ ਮੇਰੇ ਨਾਲ ਆਡਾ ਨਾ ਲੈ, ਤੂੰ ਅੱਗੇ ਘਰ ਦਾ ਸਤਿਆ ਹੋਇਆ ਆਪਣੀ ਜਨਾਨੀ ਤੋਂ, ਤੇ ਤੂੰ ਫਕੀਰ ਬਣ ਕੇ ਆਇਆ। ਇਸ ਕਰਕੇ ਜੇ ਚੰਗਾ ਚਾਹੁੰਦਾ ਤਾਂ ਮੇਰੇ ਕੋਲ ਬੈਠ ਕੇ ਇੱਥੇ ਭਗਤੀ ਕਰ। ਤੇ ਭਰਥਰੀ ਨਾਥ ਨੇ ਵੀ ਸੋਚਿਆ, ਮੈਂ ਗੋਰਖਨਾਥ ਤੋਂ ਕੀ ਲੈਣਾ, ਮੈਂ ਤਾਂ ਭਗਤੀ ਕਰਨੀ ਆ। ਤੇ ਉਹ ਬਾਬਾ ਜੀ ਨੂੰ ਕਹਿੰਦਾ, ਹੇ ਬਾਲਕਨਾਥ, ਮੇਰਾ ਕਿਸੇ ਨੇ ਨਾਂ ਨਹੀਂ ਲੈਣਾ। ਤੇ ਬਾਬਾ ਜੀ ਕਹਿੰਦੇ, ਗੱਲ ਸੁਣ, ਆ ਜਿੰਨੇ ਭਗਤ ਹੁਣ ਬਾਬਾ ਜੀ ਨੂੰ ਮੰਨਦੇ, ਮੈਂ ਦੱਸਣ ਲੱਗਾ ਇਹ ਬਾਬਾ ਜੀ ਦੀਆਂ ਰਿੱਧੀਆਂ ਸਿੱਧੀਆਂ। ਬਾਬਾ ਜੀ ਨੇ ਆਖਿਆ, ਜਿਹੜੇ ਮੇਰੇ ਭਗਤ ਆ, ਮੈਨੂੰ ਮੰਨਦੇ ਆ ਸੱਚੇ ਦਿਲੋਂ, ਉਹ ਜੇਠੇ ਐਤਵਾਰ ਮੇਰੇ ਨਾਂ ਦਾ ਰੋਟ ਦੇਣ ਕਰਨਗੇ। ਬਾਰਾਂ ਹੋ ਗਏ ਸਾਲ ਦੇ ਰੋਟ। ਪਰ ਜਿਹੜਾ ਜੇਠ ਦੇ ਮਹੀਨੇ ਧਰਤੀ ਉੱਤੇ ਗਊ ਦਾ ਲੇਪਣ ਕਰਕੇ ਮੇਰੇ ਨਾਂ ਦੀ ਮੰਨੀ ਨਹੀਂ ਦਊਗਾ ਤਾਂ ਬਾਰਾਂ ਰੋਟ ਮਨਜ਼ੂਰ ਨਹੀਂ ਹੋਣਗੇ। ਉਹਦੇ ਰੋਟ ਮਨਜ਼ੂਰ ਨਹੀਂ ਹੋਣਗੇ ਜਿਹੜਾ ਤੇਰਾ ਰੋਟ ਨਹੀਂ ਦਊਗਾ। ਬਾਬਾ ਜੀ ਨੇ ਭਰਥਰੀ ਨਾਥ ਨਾਲ ਵਾਅਦਾ ਕੀਤਾ। ਹੁਣ ਵੀ ਭਗਤੋ ਇਹ ਮੰਨੋ ਕਿ ਜਿਹੜੇ ਬਾਬਾ ਜੀ ਨੂੰ ਰੋਟ ਦਿੰਦੇ ਆ, ਉਹ ਜੇਠ ਦੇ ਮਹੀਨੇ ਰੋਟ ਬੰਨੀ ਬਣਾਇਆ ਕਰੋ, ਬਾਬਾ ਜੀ ਰੋਟ ਮਨਜ਼ੂਰ ਕਰਦਾ। ਫਿਰ ਬਾਬਾ ਜੀ ਨੇ ਇਸ ਗੁਫਾ ਦੇ ਵਿੱਚ ਆਣ ਕੇ ਡੇਰਾ ਲਾ ਲਿਆ। ਭਗਤੋ, ਇੱਥੇ ਘੋਰੀ ਰਾਖਸ਼ ਰਹਿੰਦਾ ਸੀ। ਘੋਰੀ ਰਾਖਸ਼ ਨੇ ਬਾਬਾ ਜੀ ਨੂੰ ਘੇਰ ਲਿਆ। ਰਾਖਸ਼ ਪੈਂਦਾ, ਬਾਬਾ ਜੀ ਕਹਿੰਦੇ, ਗੱਲ ਸੁਣ ਭਗਤਾ, ਮੈਂ ਤਾਂ ਇੱਥੇ ਬੈਠ ਕੇ ਕਰਨੀ ਆ ਭਗਤੀ, ਟਿਕਾਣਾ ਹੋਰ ਕੋਈ ਮੰਗ ਲੈ। ਕਹਿੰਦੇ, ਮਹਾਰਾਜ ਕਿੱਥੇ ਜਾਵਾਂ? ਕਹਿੰਦੇ, ਤੈਨੂੰ ਜਾਣ ਦੀ ਜ਼ਰੂਰਤ ਨਹੀਂ, ਤੇਰੇ ਨਾਂ ਦੇ ਮੇਰੇ ਨਾਂ ਦੇ ਰੋਟ ਚੰਡ ਕਰਨਗੇ ਤਾਂ ਤੇਰੇ ਨਾਂ ਦੇ ਬੱਕਰੇ ਚੰਡ ਕਰਨਗੇ, ਪਰ ਇੱਕ ਸ਼ਰਤ ਆ, ਤੂੰ ਖਾਵੇਂਗਾ ਨਹੀਂ, ਤੈਨੂੰ ਵਾਸ਼ਨਾ ਦੇ ਨਾਲ ਹੀ ਤੂੰ ਰੱਜੀ ਜਾਊ। ਹੁਣ ਉਹ ਦੇਖੇ ਨਾ ਗਈਆਂ ਮੱਥਾ ਟੇਕਣ, ਉੱਥੇ ਕੁਝ ਸੁੱਟਦੇ ਹੁੰਦੇ ਆ, ਉਹ ਬਾਬੇ ਦੇ ਨਾਂ ਦੇ ਨਹੀਂ, ਉਹ ਘੋਰੀ ਰਾਖਸ਼ ਦੇ ਨਾਂ ਦੇ ਸੁੱਟਦੇ। ਫਿਰ ਉਸ ਤੋਂ ਬਾਅਦ ਕੀ ਕੀਤਾ ਘੋਰੀ ਰਾਖਸ਼ ਨੇ? ਕਹਿੰਦਾ, ਮੇਰਾ ਏਦਾਂ ਸਰਦਾ ਨਹੀਂ, ਏਦਾਂ ਸਰਦਾ ਨਹੀਂ। ਬਾਬਾ ਜੀ ਦੀ ਕਥਾ ਜਿਹੜੀ ਆ ਵਡਭਾਗ ਸਿੰਘ ਨਾਲ ਜੁੜਦੀ ਆ। ਜਿਸ ਵੇਲੇ ਇਹ ਘੋਰੀ ਰਾਖਸ਼ ਹੁਣ ਫਿਰ ਦਿਨੇ ਫਿਰ ਆਪਣੇ ਸ਼ਿਕਾਰ ਲਈ ਲੱਭ ਤੁਰਿਆ ਫਿਰਦਾ ਰਹਿੰਦਾ ਹੁੰਦਾ ਸੀ। ਹੁਣ ਉਧਰ ਬਾਬਾ ਵਡਭਾਗ ਸਿੰਘ ਨਹਿਰੀਆਂ ਜਾ ਕੇ ਡੇਰਾ ਲਾਇਆ ਹੋਇਆ ਸੀ। ਜਦੋਂ ਉਹਨਾਂ ਨੇ ਦੇਖਿਆ ਘੋਰੀ ਰਾਖਸ਼ ਨੂੰ ਫਿਰਦੇ, ਇਹਨ ਘੋਰੀ ਰਾਖਸ਼ ਨੇ ਉੱਥੇ ਵੀ ਪੁੱਠੇ ਕੰਮ ਕਰਨੇ ਸ਼ੁਰੂ ਕਰਤੇ। ਬਾਬਾ ਜੀ ਨੂੰ ਪਤਾ ਲੱਗ ਗਿਆ। ਬਾਬਾ ਜੀ ਨੇ ਇਹਨੂੰ ਆਖਿਆ ਕਿ ਤੂੰ ਚੰਗਾ ਰਹਿ, ਮੇਰੇ ਕੋਲ ਰਹਿ, ਪਰ ਜਿੱਦਾਂ ਕਹਿੰਦੇ ਆ ਕਿਸਮਤ ਦੇ ਵਿੱਚ ਲਿਖਿਆ ਹੋਇਆ ਹੁੰਦਾ, ਪਰ ਇਹ ਦਿਨ ਵੇਲੇ ਇੱਥੇ ਘੁੰਮਦਾ ਰਹਿੰਦਾ ਸੀ। ਉਸ ਵੇਲੇ ਬਾਬਾ ਵਡਭਾਗ ਸਿੰਘ ਨੇ ਇਹਨੂੰ ਫੜ ਕੇ ਪਿੰਜਰੇ ਦੇ ਵਿੱਚ ਪਾ ਲਿਆ ਭਗਤੋ, ਉੱਥੇ ਕੈਦ ਕਰ ਲਿਆ।
ਹੈ। ਉਸ ਵੇਲੇ ਕੈਦ ਕਰ ਲਿਆ। ਫਿਰ ਇਹ ਰੋਂਦਾ ਕਹਿੰਦਾ, ਬਾਬਾ ਜੀ ਮੈਨੂੰ ਛੁਡਾਓ। ਤੇ ਬਾਬਾ ਜੀ ਫਿਰ ਉਸ ਵੇਲੇ ਕਹਿੰਦੇ ਵੀ ਭਗਤਾ, ਜਿਸ ਵੇਲੇ ਮੇਰੇ ਦਰਬਾਰ ਦੇ ਵਿੱਚ ਸੰਗਤਾਂ ਆਉਣ ਕਰਨਗੀਆਂ, ਜਿਨ੍ਹਾਂ ਨੂੰ ਭੂਤ ਪ੍ਰੇਤ ਚਿੰਬੜੇ ਹੋਣ ਕਰਨਗੇ, ਆਹ ਜਿਹੜੀ ਆ ਸਾਹਮਣੇ ਆ ਜਿਹੜੀ ਆ ਚਰਨ ਗੰਗਾ ਆ ਵਗਦੀ ਨਾ, ਇਹਨੂੰ ਚਰਨ ਗੰਗਾ ਕਹਿੰਦੇ ਆ। ਤੇ ਇਹ ਚਰਨ ਗੰਗਾ ਨਹੀਂ ਟੱਪਣ ਕਰਨਗੇ ਤੇ ਤੂੰ ਉਹ ਭੂਤਾਂ ਪ੍ਰੇਤਾਂ ਨੂੰ ਕਾਬੂ ਕਰੇ ਕਰੇਗਾ। ਜੈਕਾਰਾ ਪਾਉਣਾ ਨਹੀਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੈਂ ਸ਼ੁੱਧ ਆਂ, ਮੈਂ ਪੀਰ ਫਕੀਰ ਹਾਂ, ਪਰ ਭੂਤਾਂ ਨੂੰ ਕਾਬੂ ਤੂੰ ਕਰੇ ਕਰੇਗਾ। ਇਹ ਚਰਨ ਗੰਗਾ ਜਿਹੜਾ ਇਹ ਹੱਦ ਬੰਨ ਦਿੱਤੀ ਬਾਬਾ ਜੀ ਨੇ। ਇਹ ਚਰਨ ਗੰਗਾ ਦੇ ਵਿੱਚ ਬੈਠ ਕੇ ਭਗਤੋ, ਇਸ ਚਰਨ ਗੰਗਾ ਤੋਂ ਉੱਤੇ ਭੂਤ ਨਹੀਂ ਟੱਪ ਸਕਦੇ। ਇਹ ਬਾਬਾ ਜੀ ਨੇ ਪੈਦਾ ਕੀਤਾ। ਤੇ ਇਹ ਜਿਹੜੀ ਆ ਕਥਾ ਬਾਬਾ ਜੀ ਦੀ ਭਗਤੋ, ਉਸ ਤੋਂ ਬਾਅਦ ਬਾਬਾ ਜੀ ਇੱਥੇ ਅਲੋਪ ਹੋ ਗਏ ਤੇ ਸੰਗਤਾਂ ਨੂੰ ਆਖਿਆ ਕਿ ਚੇਤ ਦੇ ਮਹੀਨੇ ਆਇਆ ਕਰੋ ਤਾਂ ਮੇਰੇ ਦਰਬਾਰ ਦੀ ਮਹਿਮਾ ਵਧਾਇਆ ਕਰੋ। ਉਸ ਤੋਂ ਬਾਅਦ ਬਾਰਾਂ ਸਾਲ ਬਾਅਦ ਭਗਤ ਬਨਾਰਸੀ ਦਾਸ ਹੋਇਆ ਇਸੇ ਨਗਰ ਦਾ, ਜਿਹਨੂੰ ਗਊਆਂ ਚਾਰਦਿਆਂ ਨੇ ਬਾਬਾ ਜੀ ਦੇ ਦਰਸ਼ਨ ਹੋਏ ਨੇ। ਤੇ ਉਸ ਨੇ ਇਹ ਜਿਹੜੀ shatalai ਆ ਮਾਤਾ ਰਤਨੋ ਦਾ ਜਿਹੜਾ ਇਹ ਥੋੜਾ ਜਿਹਾ ਢਾਰਾ ਬਣਾ ਖੜਾ ਕਰਕੇ ਤੇ ਇੱਥੇ ਮੇਲੇ ਲਾਉਣੇ ਸ਼ੁਰੂ ਕਰ ਦਿੱਤੇ ਆ ਤੇ ਦੁਨੀਆ ਆਉਂਦੀ ਆ, ਲੱਖਾਂ ਨਮਸਕਾਰ ਕਰਦੀ ਆ, ਮੁਰਾਦਾਂ ਪੈਂਦੀਆਂ ਨੇ। ਜੈਕਾਰਾ ਪਾਉਣਾ ਵਾਲੀ।
ਹਾਂ
ਬੋਲ ਸੱਚੇ ਦਰਬਾਰ ਕੀ ਜੈ।
ਇਹ ਮਹਿਮਾ ਪੀਰਾਂ ਫਕੀਰਾਂ ਦੀ, ਇਹਨੂੰ ਸਮਝ ਸਕੇ ਨਾ ਕੋਈ। ਰਲ ਮਿਲ ਸੰਗਤਾਂ ਨੇ ਗੁਣ ਤੇਰੇ ਗਾਉਂਦੀਆਂ, ਅੱਜ ਬੈਠੀਆਂ ਲਾ ਕੇ ਧਿਆਨ ਬਾਬਾ ਜੀ ਤੇਰੇ ਮੰਦਰਾਂ ਵਿੱਚੋਂ, ਝੋਲੀਆਂ ਭਰ ਭਰ ਜਾਣ ਬਾਬਾ ਤੇਰੇ ਮੰਦਰਾਂ ਵਿੱਚੋਂ।
ਝੋਲੀਆਂ ਭਰ ਭਰ ਜਾਣ ਬਾਬਾ ਜੀ ਤੇਰੇ ਮੰਦਰਾਂ ਵਿੱਚੋਂ, ਝੋਲੀਆਂ ਭਰ ਭਰ ਜਾਣ ਬਾਬਾ ਜੀ ਤੇਰੇ ਮੰਦਰਾਂ ਵਿੱਚੋਂ।
ਵਿੱਚ ਪਹਾੜੀ ਮੰਦਰ ਸਜਾ ਕੇ ਬੈਠਾ ਪੌਣਾ ਹਾਰੀ, ਬੈਠਾ ਪੌਣਾ ਹਾਰੀ ਜੇ ਭਗਤੋ,
ਬੈਠਾ ਪੌਣਾ ਹਾਰੀ, ਬੈਠਾ ਪੌਣਾ ਹਾਰੀ,
ਜੇ ਭਗਤੋ ਬੈਠਾ
ਪੌਣਾ ਹਾਰੀ।
ਹਾਂ ਬੰਟੀ ਜਾਵੇ ਦਾਤਾ ਸਭਨੋ, ਜੋ ਕੋਈ ਆਇਆ ਸਵਾਲੀ, ਜੋ ਕੋਈ ਆਉਂਦਾ ਸਵਾਲੀ।
ਜੋ ਕੋਈ ਆਉਂਦਾ ਸਵਾਲੀ, ਜੋ ਕੋਈ ਆਉਂਦਾ ਸਵਾਲੀ।
ਦੂਰੋਂ ਦੂਰੋਂ ਆ ਕੇ ਸੰਗਤਾਂ, ਦੂਰੋਂ ਦੂਰੋਂ ਆ ਕੇ ਸੰਗਤਾਂ ਬਾਬਾ ਜੀ ਤੇਰਾ ਗਾਣ baba ਤੇਰੇ ਮੰਦਰਾਂ ਵਿੱਚੋਂ, ਝੋਲੀਆਂ ਭਰ ਭਰ ਜਾਣ baba ਤੇਰੇ ਮੰਦਰਾਂ ਵਿੱਚੋਂ।
ਓ ਝੋਲੀਆਂ ਭਰ ਭਰ ਜਾਣ baba ਤੇਰੇ ਮੰਦਰਾਂ ਵਿੱਚੋਂ, ਝੋਲੀਆਂ ਭਰ ਭਰ ਜਾਣ baba ਤੇਰੇ ਮੰਦਰਾਂ ਵਿੱਚੋਂ।
ਆ ਢੋਲਕ ਚਮਟਾ ਲੈ ਕੇ ਸੰਗਤਾਂ ਸਾਰੀ ਰਾਤ ਵਜਾਵਣ, ਸਾਰੀ ਰਾਤ ਵਜਾਵਣ ਸੰਗਤੋ।
ਸਾਰੀ ਰਾਤ ਵਜਾਵਣ, ਸਾਰੀ ਰਾਤ ਵਜਾਵਣ।
ਭਜਨ ਮੰਡਲੀ ਦਰ ਬਾਬੇ ਤੇ ਆ ਕੇ ਭਜਨ ਵੀ ਗਾਵਣ, ਆ ਕੇ ਭਜਨ ਵੀ ਗਾਵਣ।
ਆ ਕੇ ਭਜਨ ਵੀ ਗਾਵਣ, ਆ ਕੇ ਭਜਨ ਵੀ ਗਾਵਣ।
ਸ਼ਰਧਾ ਦੇ ਨਾਲ ਜੇ ਕੋਈ ਆਵੇ, ਸ਼ਰਧਾ ਦੇ ਨਾਲ ਜੇ ਕੋਈ ਆਵੇ, ਦੁੱਖ ਦੇ ਕੱਟ ਜਾਣ baba ਤੇਰੇ ਮੰਦਰਾਂ ਵਿੱਚੋਂ, ਝੋਲੀਆਂ ਭਰ ਭਰ ਜਾਣ baba ਤੇਰੇ ਮੰਦਰਾਂ ਵਿੱਚੋਂ।
ਓ ਝੋਲੀਆਂ ਭਰ ਭਰ ਜਾਣ baba ਤੇਰੇ ਮੰਦਰਾਂ ਵਿੱਚੋਂ, ਝੋਲੀਆਂ ਭਰ ਭਰ ਜਾਣ baba ਤੇਰੇ ਮੰਦਰਾਂ ਵਿੱਚੋਂ।
ਜੈਕਾਰਾ ਪੂਰਨਾ ਫਰਿਸ਼ਤਾ।
ਬੋਲ ਸੱਚੇ ਦਰਬਾਰ ਕੀ ਜੈ।
ਚਲੋ ਜੀ, ਹੁਣ ਲਓ।